ਤੂੰ ਜਾਈ ਜੰਮ, ਮੈਂ ਚੱਲੀ ਕੰਮ, ਸਾਡੇ ਆਉਣੇ ਪ੍ਰਾਹੁਣੇ, ਤੇਰੇ ਨਾਲ ਹੀ ਰਜਾਉਣੇ।
ਹਾਂ, ਆਟੇ 'ਚ ਕੀ ਧਰੀ ਜਾਂਦੀ ਆ ਰਮਨ?
ਇਹ ਜਮਾ ਰਹੀ ਜੀ ਦਹੀਂ, ਊਂ ਤਾਂ ਜੰਮਦੀ ਨਹੀਂ, ਕਹਿੰਦੇ ਹੁੰਦੇ ਕਿ ਐਂ ਬੋਲਦੇ ਕਿ ਫੇਰ ਜੰਮ ਜਾਂਦੀ ਆ।
ਅੱਛਾ, ਇਹ ਕੀ ਹਿਸਾਬ ਕਿਤਾਬ ਆ?
ਹਾਂਜੀ, ਤੇ ਚਲੋ ਦੱਸਦੇ ਆਂ ਵੀ ਹੋਰ ਵੀ ਕੀ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਜਿਹੜੀ ਦਹੀਂ ਆ ਉਹ ਆਪਾਂ ਕਈ ਵਾਰ ਜੰਮਦੀ ਨਹੀਂ ਹੈਗੀ, ਪਰ ਜੇ ਵਧੀਆ ਤਰੀਕਾ ਵਰਤ ਕੇ ਤਾਂ ਦਹੀਂ ਆ ਜਿਹੜੀ ਬਹੁਤ ਵਧੀਆ ਜੰਮਦੀ ਹੈ। ਕਿ ਤੁਹਾਡੀ ਵੀ ਦਹੀਂ ਨਹੀਂ ਜੰਮ ਰਹੀ? ਜੇਕਰ ਨਹੀਂ ਜੰਮ ਰਹੀ ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਬਹੁਤ ਸਾਰੇ ਕਮੈਂਟ ਵੀ ਆ ਰਹੇ ਸੀ ਤੇ ਫੋਨ ਵੀ ਆ ਰਹੇ ਸੀ, ਭੈਣਾਂ ਪੁੱਛ ਰਹੀਆਂ ਸੀ ਵੀ ਜਿਹੜੀ ਸਾਡੀ ਦਹੀਂ ਆ ਉਹ ਠੰਡ ਵਿੱਚ ਨਹੀਂ ਜੰਮ ਰਹੀ, ਕਿਉਂਕਿ ਕਈ ਵਾਰ ਅਜਿਹੇ ਕਾਰਨ ਹੋ ਜਾਂਦੇ ਨੇ ਜਿਹੜੀ ਦਹੀਂ ਆ ਉਹ ਨਹੀਂ ਜੰਮਦੀ, ਤੇ ਉਹ ਕੀ ਕਾਰਨ ਹੁੰਦੇ ਨੇ ਤੇ ਕਿਵੇਂ ਆਪਾਂ ਇੱਕ ਵਧੀਆ ਦਹੀਂ ਜਮਾ ਸਕਦੇ ਹਾਂ। ਤੇ ਚਲੋ ਜੀ ਕਰਦੇ ਹਾਂ ਸਟਾਰਟ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਲੈਣਾ ਜੀ ਦੁੱਧ। ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਗਾ, ਐਵੇਂ ਨਹੀਂ ਹੈਗਾ ਵੀ ਇੱਕ ਵਾਲੀ ਦਵਾ ਲਿਆ ਜਾਂ ਵੀ ਉਬਾਲੀ ਨੂੰ ਆਪਾਂ ਕਹਿ ਦਿੰਦੇ ਵੀ ਚਲੋ ਥੋੜ੍ਹਾ ਜਿਹਾ ਨਿੱਘਾ ਜਿਹਾ ਪਾਉਣਾ ਆਪਾਂ ਦਹੀਂ 'ਚ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਉਬਾਲੇ ਦਵਾ ਕੇ ਵਧੀਆ ਮਤਲਬ ਤਿਆਰ ਕਰ ਲੈਣਾ ਜੀ। ਕਈ ਵਾਰ ਆਪਾਂ ਕੀ ਕਰਦੇ ਹਾਂ ਵੀ ਦੁੱਧ ਨੂੰ ਜਦੋਂ ਉਬਾਲ ਆ ਗਿਆ, ਆਪਾਂ ਨੂੰ ਐਵੇਂ ਹੁੰਦਾ ਵੀ ਠੰਡ ਵਿੱਚ, ਠੰਡ ਦੌਰਾਨ ਜਦੋਂ ਠੰਡਾ ਹੋ ਜਾਂਦਾ ਵੀ ਤਾਂ ਹੀ ਨਹੀਂ ਜਾਂਦਾ। ਜਦੋਂ ਉਬਾਲਾ ਆ ਜਾਂਦਾ ਨਾਲ ਦੀ ਨਾਲ ਆਪਾਂ ਜਿਹਦੇ ਵਿੱਚ ਜਮਾਉਣਾ ਉਹਦੇ ਵਿੱਚ ਪਾ ਕੇ ਤੇ ਦਹੀਂ ਦਾ ਜਾਗ ਆਪਾਂ ਇਹਨੂੰ ਲਾ ਦਿੰਦੇ ਹਾਂ। ਸੋ ਉਹ ਵਜ੍ਹਾ ਇਹ ਹੋ ਜਾਂਦੀ ਹੈ ਕਿਉਂਕਿ ਜਿਹੜਾ ਜ਼ਿਆਦਾ ਗਰਮ ਦੁੱਧ ਆਪਾਂ ਉਹਦੇ ਵਿੱਚ ਪਾ ਦਿੰਦੇ ਹਾਂ ਉਹ ਵੀ ਮਤਲਬ ਕਈ ਵਾਰ ਨਹੀਂ ਜੰਮਦਾ। ਇਸ ਕਰਕੇ ਨੋਰਮਲ ਦੁੱਧ ਹੀ ਜੇ ਆਪਾਂ ਇਹਦੇ ਵਿੱਚ ਪਾਵਾਂਗੇ, ਚੰਗੇ ਤਰੀਕੇ ਨਾਲ ਮਤਲਬ ਇਹਨੂੰ ਰੱਖਾਂਗੇ, ਫੇਰ ਹੀ ਇਹ ਜਿਹੜਾ ਦੁੱਧ ਵਧੀਆ ਜੰਮਦਾ। ਕਈ ਵਾਰ ਆਪਾਂ ਦੁੱਧ ਮਤਲਬ ਨੋਰਮਲ ਜਿਹਾ ਵੀ ਪਾ ਦਿੰਦੇ ਹਾਂ, ਦਹੀਂ ਦਾ ਜਾਗ ਵੀ ਲਾ ਦਿੰਦੇ ਹਾਂ, ਫਿਰ ਵੀ ਆਪਣੀ ਦਹੀਂ ਨਹੀਂ ਜੰਮ ਰਹੀ ਹੁੰਦੀ। ਕਈ ਵਾਰ ਆਪਣਾ ਹੁੰਦਾ, ਮਤਲਬ ਮੈਨੂੰ ਫੋਨ ਆਇਆ, ਉਹਨਾਂ ਨੇ ਦੱਸਿਆ ਵੀ ਅਸੀਂ ਦਹੀਂ ਵੀ ਸਾਰਾ ਕੁਛ ਵਧੀਆ ਕਰਦੇ ਹਾਂ, ਮਤਲਬ ਵੀ ਨੋਰਮਲ ਜਿਹਾ ਦੁੱਧ ਪਾਉਂਦੇ, ਵੀ ਜ਼ਿਆਦਾ ਗਰਮ ਨਾਲ ਵੀ ਨਹੀਂ ਜੰਮਦੀ, ਨੋਰਮਲ ਦੁੱਧ ਪਾਇਆ, ਵਧੀਆ ਜਾਗ ਲਾਇਆ, ਪਰ ਸਾਡੀ ਦਹੀਂ ਉਹ ਫਿਰ ਵੀ ਨਹੀਂ ਜੰਮ ਰਹੀ। ਉਹ ਕੀ ਕਾਰਨ ਹੁੰਦੇ ਨੇ ਸਭ ਕੁਛ ਦੱਸਾਂਗੇ ਜੀ। ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲਈਏ ਜੀ, ਮਤਲਬ ਉਬਾਲੇ ਦਵਾ ਲਈਏ।
ਹਾਂਜੀ, ਕਈ ਵਾਰੀ ਰਮਨ ਜਿਵੇਂ ਹੁਣ ਗੱਗੜ ਜੇ ਜਾਂਦੀ ਆ ਹਨਾ, ਜਾਂ ਮਤਲਬ ਫੁੱਟ ਜੇ ਪ੍ਰੋਪਰ ਨਹੀਂ ਬਣਦੇ ਦਹੀਂ ਦੇ।
ਹਾਂਜੀ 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 ਮਤਲਬ ਨਾ ਹੀ ਤਾਂ ਉਹ ਜ਼ਿਆਦਾ ਖੱਟੀ ਹੋਵੇ, ਨਾ ਹੀ ਮਤਲਬ ਵੀ ਵੀ ਜ਼ਿਆਦਾ ਕਈ ਵਾਰ ਉਫਣ ਜੇ ਜਾਂਦੀ ਹੈ।
ਹੂੰ।
ਕਈ ਵਾਰ ਐਵੇਂ ਹੁੰਦਾ ਵੀ ਆਪਾਂ ਵੱਧ ਜਾਗ ਪਾ ਦਿੰਦੇ ਹਾਂ ਵੀ ਜਾਗ ਦੀ ਵਜ੍ਹਾ ਕਰਕੇ ਹੋਊਗਾ, ਜਾਂ ਆਪਾਂ ਨੂੰ ਐਵੇਂ ਹੁੰਦਾ ਵੀ ਠੰਡ ਦੀ ਵਜ੍ਹਾ ਕਰਕੇ ਆ ਵੀ ਚਲੋ ਥੋੜ੍ਹਾ ਜਿਹਾ ਵੱਧ ਦੁੱਧ ਗਰਮ ਪਾ ਦਿਓ, ਉਹਦੇ ਨਾਲ ਵੀ ਨਹੀਂ ਜੰਮਦੀ। ਜਾਂ ਆਪਾਂ ਨੂੰ ਐਵੇਂ ਹੋ ਜਾਂਦਾ ਵੀ ਆਪਾਂ ਜੇ ਸ਼ਾਇਦ ਆਪਾਂ ਜ਼ਿਆਦਾ ਗਰਮ ਦੁੱਧ ਪਾ ਰਹੇ ਹਾਂ ਵੀ ਜਮਾਂ ਠੰਡਾ ਕਰਕੇ ਪਾ ਦਿਓ, ਠੰਡਾ ਕਰਕੇ ਪਾ ਦਿੰਦੇ ਹਾਂ, ਪਰ ਦਹੀਂ ਵੀ ਕਈ ਤਰੀਕਿਆਂ ਨਾਲ ਨਹੀਂ ਜੰਮਦੀ। ਕਈ ਵਾਰ ਆਪਾਂ ਨੋਰਮਲ ਦੁੱਧ ਪਾਇਆ ਹੁੰਦਾ ਤਾਂ ਵੀ ਨਹੀਂ ਜੰਮਦੀ।
ਹਾਂਜੀ। ਤੇ
ਤੇ ਉਹ ਬਹੁਤ ਸਾਰੇ ਕਾਰਨ ਹੁੰਦੇ ਆ, ਕਿਉਂਕਿ ਠੰਡ ਦੌਰਾਨ ਇਹਨਾਂ ਨੂੰ ਰੱਖਣਾ, ਮਤਲਬ ਦਹੀਂ ਵਾਲੇ ਦੁੱਧ ਨੂੰ ਵੀ ਜੇ ਆਪਾਂ ਚੰਗੀ ਤਰ੍ਹਾਂ ਰੱਖਦੇ ਹਾਂ, ਗਰਮੈਸ਼ ਦਿੰਦੇ ਹਾਂ, ਫੇਰ ਹੀ ਜੰਮਦੀ ਹੈ। ਐਵੇਂ ਨਹੀਂ ਹੈਗਾ ਵੀ ਆਪਾਂ ਨੋਰਮਲ ਦੁੱਧ ਪਾਤਾ, ਜਾਗ ਪਾਤਾ ਤੇ ਆਪਾਂ ਰੱਖਤਾ ਵੀ ਚਲੋ ਜੰਮ ਜੂਗੀ। ਤੇ ਇਹਨੂੰ ਮਤਲਬ ਸਹੀ ਥਾਂ ਤੇ ਰੱਖਣਾ ਵੀ ਜ਼ਰੂਰੀ ਹੈ। ਜਿਵੇਂ ਆਪਾਂ ਨੂੰ ਹੁਣ ਆਪਣੇ ਸਰੀਰ ਨੂੰ ਮਤਲਬ ਗਰਮੈਸ਼ ਦੇਣੀ ਜ਼ਰੂਰੀ ਹੈ, ਕੱਪੜੇ ਆਪਾਂ ਪਾ ਕੇ ਰੱਖਦੇ ਹਾਂ, ਉਸ ਪ੍ਰਕਾਰ ਹੀ ਇਹਨੂੰ ਵੀ ਮਤਲਬ ਇੱਕ ਸਹੀ ਟੈਂਪਰੇਚਰ ਚਾਹੀਦਾ ਹੁੰਦਾ ਜੀ ਜੰਮਣ ਵਾਸਤੇ।
ਹਾਂਜੀ, ਨਹੀਂ ਇਹਨੂੰ ਵੀ ਠੰਡ ਲੱਗ ਜਾਂਦੀ ਆ।
ਹਾਂਜੀ
ਹੂੰ, ਚਲੋ ਹੁਣ ਆਪਾਂ ਦੁੱਧ ਗਰਮ ਕਰ ਲਈਏ ਜੀ ਹਨਾ ਪਹਿਲਾਂ।
ਹਾਂਜੀ। ਤੇ ਕਈ ਵਾਰ ਮਤਲਬ ਐਵੇਂ ਵੀ ਦੱਸੀ ਜਾਂਦੇ ਹੁੰਦੇ ਵੀ ਤੁਸੀਂ ਮਿਰਚ ਰੱਖ ਦਿਓ ਇਹਦੇ ਵਿੱਚ ਵੀ ਉਹਦੇ ਨਾਲ ਜੰਮ ਜੂ ਵੀ ਦਹੀਂ ਵੀ ਜੇ ਨਾ ਹੋਵੇ, ਪਰ ਉਹ ਮੈਂ ਤਰੀਕੇ ਅਪਣਾ ਕੇ ਦੇਖੇ ਨੇ ਜੀ। ਦਹੀਂ ਮਤਲਬ ਜੇ ਆਪਾਂ ਮਿਰਚ ਰੱਖਦੇ ਤਾਂ ਉਹਦੇ ਨਾਲ ਨਹੀਂ ਜੰਮੀ ਸੀਗੀ। ਵੈਸੇ ਜੇ ਕਿਸੇ ਦੀ ਜੰਮਦੀ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ, ਪਰ ਮੈਂ ਦੋ ਤਿੰਨ ਵਾਰ ਅਪਣਾਇਆ ਵੀ ਵਿੱਚ ਮਿਰਚ ਰੱਖ ਦਿਓ, ਹਰੀ ਮਿਰਚ ਦੀਆਂ ਡੰਡੀਆਂ ਰੱਖ ਦਿਓ, ਹਰੀ ਮਿਰਚ ਰੱਖ ਦਿਓ, ਵੀ ਉਹਦੇ ਨਾਲ ਵਧੀਆ ਜੰਮ ਜਾਂਦੀ ਹੈ, ਪਰ ਉਹਦੇ ਨਾਲ ਕੋਈ ਰਿਜ਼ਲਟ ਨਹੀਂ ਆਇਆ। ਦੁੱਧ ਆ ਜਿਹੜਾ ਉਵੇਂ ਦਾ ਉਵੇਂ ਹੀ ਪਿਆ ਰਿਹਾ ਸੀਗਾ।
ਅਸਲ ਵਿੱਚ ਇਹ ਦਹੀਂ ਜਾਂ ਲੱਸੀ ਨਾਲ ਹੀ ਜੰਮਦੀ ਜੇਕਰ ਆਪਾਂ ਜਾਗ ਲਾਉਂਦੇ ਆ ਜੀ ਦੁੱਧ ਨੂੰ। ਲਓ ਜੀ, ਇਹਨੂੰ ਦੋ ਤਿੰਨ ਉਬਾਲੇ ਆਪਾਂ ਦਵਾ ਲਏ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਠੰਡਾ। ਮਤਲਬ ਜਿਹੋ ਜਿਹਾ ਆਪਾਂ ਪੀਂਦੇ, ਨਾ ਹੀ ਜ਼ਿਆਦਾ ਗਰਮ ਤੇ ਨਾ ਹੀ ਠੰਡਾ, ਮਤਲਬ ਨਾਰਮਲ ਜਿਹਾ ਦੁੱਧ ਹੋਣਾ ਚਾਹੀਦਾ ਜਿਹਤੇ ਆਪਾਂ ਚੰਗੀ ਤਰ੍ਹਾਂ ਹੱਥ ਲਾ ਸਕੀਏ। ਹੁਣ ਆਹ ਗਰਮ ਆ ਜੀ, ਤੇ ਹੱਥ ਨਹੀਂ ਲੱਗਦਾ, ਮਤਲਬ ਇੰਨਾ ਕੁ ਠੰਡਾ ਕਰ ਲੈਣਾ ਵੀ ਜਿਹਤੇ ਆਪਾਂ ਐਂ ਹੱਥ ਲਗਾ ਸਕੀਏ, ਵੀ ਜ਼ਿਆਦਾ ਠੰਡਾ ਵੀ ਨਾ ਹੋਵੇ ਤੇ ਜ਼ਿਆਦਾ ਗਰਮ ਵੀ ਨਾ ਹੋਵੇ, ਪੀਣ ਯੋਗ ਜਿਹਾ ਹੋਵੇ ਜੀ। ਤੇ ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਠਾਰ ਲਾਂਗੇ ਜੀ, ਠੰਡਾ ਕਰ ਲੈਣਾ।
ਇਹ ਰਮਨ ਆਪਣੀ ਬੇਬੇ ਤਾਂ ਮਤਲਬ ਜਾਗ ਜੂਗ ਲਾ ਕੇ ਜਮਾ, ਤੇ ਜਿਹੜਾ ਨਰਮੇ ਵਾਲਾ ਕਮਰਾ ਹੁੰਦਾ ਸੀ ਨਾ, ਤੇ ਰਿੜਕ ਰਿੜਕਣਾ ਨਰਮੇ 'ਚ ਧਰ ਦਿੰਦੀ ਸੀ ਸਾਰੇ ਦਾ ਸਾਰਾ।
ਹਾਂਜੀ, ਨਰਮੇ 'ਚ ਵੀ ਧਰ ਦਿੰਦੇ ਸੀ। ਹਾਂਜੀ ਹਾਂਜੀ, ਪਰ ਹੁਣ ਜਿਵੇਂ ਆਪਾਂ ਆਪਾਂ ਜਿਹੜੇ ਦੀ ਲੱਸੀ ਬਣਾਉਣੀ ਹੁੰਦੀ ਆ ਜੀ, ਜਿਵੇਂ ਹੁਣ ਵਾਹਵਾ ਸਾਰਾ ਹੁੰਦਾ ਜੀ ਰਿੜਕਣ ਵਾਲਾ, ਤੇ ਉਹਨੂੰ ਆਪਾਂ ਜਿਵੇਂ ਹੁਣ ਆਪਣੇ ਕੋਈ ਵਾਧੂ ਕੰਬਲ ਪਿਆ ਹੁੰਦਾ ਗਾ, ਉਹਦੇ ਵਿੱਚ ਵੀ ਆਪਾਂ ਲਪੇਟ ਸਕਦੇ ਹਾਂ ਜੀ।
ਹੂੰ। ਹਾਂਜੀ। ਹੂੰ।
ਮਤਲਬ ਆਪਾਂ ਤਾਂ ਉਸੇ 'ਚ ਹੀ ਲਪੇਟਦੇ ਹਾਂ ਜੀ।
ਮਤਲਬ ਇਹਨੂੰ ਟੈਂਪਰੇਚਰ ਨਾਰਮਲ ਚਾਹੀਦਾ।
ਹਾਂਜੀ ਹਾਂਜੀ, ਮਤਲਬ ਵੀ ਹੁਣ ਜਿਵੇਂ ਆਪਾਂ ਨੂੰ ਜੇ ਐਂ ਰੱਖਦੇ ਸਾਰਾ ਕੁਛ ਆਪਾਂ ਵਧੀਆ ਪਾਇਆ ਗਿਆ, ਤੇ ਹੁਣ ਇੱਥੇ ਤਾਂ ਠੰਡ ਹੀ ਹੈ ਜੀ, ਇੱਥੇ ਨਹੀਂ ਉਹ ਫਿਰ ਜੰਮਦਾ।
ਹੂੰ। ਹਾਂਜੀ।
ਇਹਨੂੰ ਪ੍ਰੋਪਰ ਚੰਗੀ ਤਰ੍ਹਾਂ ਕਵਰ ਕਰਕੇ ਰੱਖਣਾ ਪੈਂਦਾ ਜੀ।
ਹੂੰ।
ਉਹ ਦੱਸਾਂਗੇ ਵੀ ਆਪਾਂ ਕਿੱਥੇ ਕਿੱਥੇ ਰੱਖ ਸਕਦੇ ਹਾਂ ਵੀ ਜਿਹੜਾ ਵਧੀਆ ਜੰਮ ਜੇ।
ਹੂੰ ਟੈਂਪਰੇਚਰ ਹੁਣ ਤਾਂ ਰਮਨ ਰਾਤ ਨੂੰ ਨਾਲੇ ਊਂ ਵੀ ਚਾਰ ਪੰਜ ਡਿਗਰੀ ਤੇ ਆ ਜਾਂਦਾ, ਤਿੰਨ ਡਿਗਰੀ ਤੇ, ਚਾਰ ਡਿਗਰੀ ਤੇ ਟੈਂਪਰੇਚਰ ਆ ਜਾਂਦਾ ਹਨਾ।
ਸਹੀ ਗੱਲ ਆ ਜੀ, ਬਹੁਤ ਜ਼ਿਆਦਾ ਠੰਡ ਹੋਣ ਲੱਗ ਗਈ।
ਤੇ ਫਿਰ ਉਹੀ ਜੰਮਣ ਦੇ ਕਿਨਾਰੇ ਹੀ ਹੋ ਜਾਂਦਾ ਦੁੱਧ, ਮਤਲਬ ਬਰਫ਼ ਬਣਨ ਦੇ ਕਿਨਾਰੇ ਹੀ ਹੋ ਜਾਂਦਾ ਜਮਾਂ।
ਹਾਂਜੀ ਹਾਂਜੀ, ਲਓ ਜੀ, ਇਹਨੂੰ ਆਪਾਂ ਨਾਰਮਲ ਜਾਂ ਵਧੀਆ ਠੰਡਾ ਕਰ ਲਿਆ, ਮਤਲਬ ਨਾ ਹੀ ਜ਼ਿਆਦਾ ਗਰਮ ਆ ਤੇ ਨਾ ਹੀ ਠੰਡਾ ਗਾ।
ਠੀਕ ਹੈ ਜੀ।
ਤੇ ਇੱਧਰ ਆਪਾਂ ਲਿਆ ਹੋਇਆ ਜੀ ਦਹੀਂ ਦਾ ਜਾਗ, ਮਤਲਬ ਇਹਦਾ ਆਪਾਂ ਜਾਗ ਲਾਵਾਂਗੇ ਤੇ ਜੋ ਵੀ ਭਾਂਡੇ 'ਚ ਜਮਾਉਣੀ ਹੋਵੇ ਉਹਦੇ ਆਪਾਂ ਸਾਰੇ ਕਿਤੇ ਲਾ ਦਾਂਗੇ ਚਾਰ ਚੁਫੇਰੇ।
ਠੀਕ ਹੈ, ਮਤਲਬ ਜਿਵੇਂ ਗਰੀਸ ਕਹਿੰਦੇ ਹੁੰਦੇ, ਗਰੀਸ ਕਰ ਲੈਣਾ ਹਨਾ।
ਹਾਂਜੀ ਹਾਂਜੀ, ਚੰਗੀ ਤਰ੍ਹਾਂ ਲਗਾ ਦੇਣੀ ਹੈ ਇਹਦੇ ਉੱਪਰ ਆਪਾਂ।
ਹੂੰ।
ਮੈਂ ਇੱਕ ਚਮਚੇ ਵਾਂਗੂ ਲਗਾਤੀ ਜੀ ਇਹਦੇ ਉੱਪਰ ਐਵੇਂ ਕਰਕੇ ਸਾਰੇ।
ਠੀਕ ਹੈ ਜੀ।
ਤੇ ਲਓ ਜੀ, ਹੁਣ ਆਪਾਂ ਜਿਹੜਾ ਦੁੱਧ ਹੈ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਇਹ ਨਾਰਮਲ ਹੀ ਹੈ, ਨਾ ਹੀ ਜ਼ਿਆਦਾ ਆਪਾਂ ਗਰਮ ਲਿਆ ਗਾ, ਗਰਮ ਸੀਗਾ ਤੇ ਇਹਨੂੰ ਆਪਾਂ ਠੰਡਾ ਕਰ ਲਿਆ, ਨਾਰਮਲ ਜਿਹਾ ਕਰ ਲਿਆ ਜੀ, ਜਿਵੇਂ ਪੀਣ ਯੋਗ ਹੁੰਦਾ।
ਠੀਕ ਹੈ ਜੀ। ਇੱਕ ਰਮਨ ਦਹੀਂ ਜਿਹੜੀ ਖੱਟੀ ਜੀ ਹੋ ਜਾਂਦੀ ਹੁੰਦੀ ਆ, ਉਹ ਖੱਟੀ ਜੀ ਤਾਂ ਨਹੀਂ ਹੁੰਦੀ ਇਹ?
ਉਹ ਜ਼ਿਆਦਾ ਨਹੀਂ ਨਹੀਂ ਜੀ, ਉਹ ਕਈ ਵਾਰ ਆਪਾਂ ਜ਼ਿਆਦਾ ਜਾਗ ਪਾ ਦਿੰਦੇ ਉਹਦੇ ਵਜ੍ਹਾ ਕਰਕੇ ਹੁੰਦਾ। ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਕਸ ਕਰਕੇ ਰੱਖ ਦੇਣਾ ਜੀ।
ਹੂੰ। ਠੀਕ ਹੈ ਜੀ।
ਐਵੇਂ ਤਾਂ ਹਰ ਇੱਕ ਕਰਦਾ ਜੀ, ਮਤਲਬ ਨਾਰਮਲ ਜਿਹਾ ਦੁੱਧ ਪਾ ਕੇ ਦਹੀਂ ਪਾ ਕੇ ਮਤਲਬ ਇਹਨੂੰ ਆਪਾਂ ਰੱਖ ਦਿੰਦੇ ਆ ਵੀ ਜੰਮ ਜੇ, ਪਰ ਇਹ ਨਹੀਂ ਜੰਮਦੇ।
ਹੂੰ।
ਉਹ ਵਜ੍ਹਾ ਕੀ ਹੁੰਦੀ, ਆਪਾਂ ਨੂੰ ਐਵੇਂ ਹੀ ਰੱਖ ਦਿੰਦੇ ਆ ਜਾਂ ਕਿਸੇ ਵੀ ਮਤਲਬ ਅੰਦਰ ਅੰਦਰ ਰੱਖ ਦਿੰਦੇ ਵੀ ਜਿੱਥੇ ਐਵੇਂ ਲੱਗਦਾ ਵੀ ਇੱਥੇ ਗਰਮਾਇਸ਼ ਜਿਹੀ ਰਹਿੰਦੀ ਹੈ, ਪਰ ਉਹ ਕਈ ਵਾਰ ਨਹੀਂ ਜੰਮਦੀ। ਇਹਨੂੰ ਆਪਾਂ ਪ੍ਰੋਪਰ ਜੇਕਰ ਹੀਟ ਦੇਵਾਂਗੇ, ਜਿਵੇਂ ਹੁਣ ਆਪਾਂ ਨੂੰ ਠੰਡ ਲੱਗਦੀ ਆ, ਆਪਾਂ ਸਵੈਟਰ ਪਾਉਂਦੇ ਹਾਂ, ਜੈਕਟ ਪਾਉਂਦੇ ਹਾਂ, ਤੇ ਇਹਨੂੰ ਵੀ ਮਤਲਬ ਵੀ ਉਹੀ ਟੈਂਪਰੇਚਰ ਚਾਹੀਦਾ ਜੀ।
ਹੂੰ।
ਹੁਣ ਆਪਾਂ ਕੋਈ ਵੀ ਕੱਪੜਾ ਲੈ ਕੇ ਇਹਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਲਪੇਟ ਦੇਣਾ ਜੀ।
ਠੀਕ ਹੈ ਜੀ।
ਤੇ ਆਪਾਂ ਤਾਂ ਅਕਸਰ ਕੀ ਕਰਦੇ ਹਾਂ, ਜੋ ਵੀ ਆਪਣੇ ਆਟੇ ਦਾਣੇ ਵਾਲੇ ਢੋਲੀਆਂ ਹੁੰਦੇ ਜੀ ਉਹਦੇ ਵਿੱਚ ਰੱਖ ਦਿੰਦੇ ਹੈਗੇ। ਤੇ ਨਹੀਂ ਜੇਕਰ ਉਹ ਆਪਣੇ ਕਈ ਵਾਰ ਐਵੇਂ ਹੁੰਦਾ ਵੀ ਢੋਲੀ ਨਹੀਂ ਹੈਗੀ ਜਾਂ ਉੱਥੇ ਐਵੇਂ ਲੱਗਦਾ ਵੀ ਉੱਧਰ ਕਿੱਧਰ ਜਾਣਾ ਗਾ, ਰਸੋਈ 'ਚ ਹੀ ਆਪਾਂ ਰੱਖਣਾ ਚਾਹੁੰਦੇ ਹਾਂ, ਤਾਂ ਕੋਈ ਵੀ ਆਪਾਂ ਖੁੱਲ੍ਹਾ ਜਿਹਾ ਭਾਂਡਾ ਲੈ ਕੇ ਉਹਦੇ ਵਿੱਚ ਰੱਖ ਸਕਦੇ ਹਾਂ।
ਹੂੰ।
ਤੇ ਆਪਾਂ ਹੁਣ ਜਿਵੇਂ ਆਟੇ 'ਚ ਰੱਖ ਕੇ ਆਉਂਦੇ ਵੀ ਐਵੇਂ ਹੁੰਦਾ ਵੀ ਕੱਪੜਾ ਵੀ ਨਾ ਲਿਬੜ ਜੇ, ਤੇ ਆਪਾਂ ਲਿਫਾਫਾ ਯੂਜ਼ ਕਰ ਸਕਦੇ ਹਾਂ ਜੀ। ਜਿਵੇਂ ਆਹ ਲਿਫਾਫੇ 'ਚ ਪਾ ਲਿਆ ਜੀ ਆਪਾਂ, ਤੇ ਇਹਨੂੰ ਆਪਾਂ ਐਵੇਂ ਹੀ ਪੇਟੀ 'ਚ ਰੱਖ ਆਵਾਂਗੇ।
ਠੀਕ ਹੈ ਜੀ।
ਤੇ ਉਹ ਜਿਹੜੀਆਂ ਅਖਾਣਾਂ ਨੇ ਉਹ ਮਤਲਬ ਵੀ ਸ਼ੁਰੂ ਤੋਂ ਜਿਵੇਂ ਕਹਿ ਹੁੰਦੇ ਸੀ ਕਿ ਦਹੀਂ ਜੰਮ ਜਾਂਦੀ, ਐਂ ਕਹਿ ਦੋ ਵੈਸੇ ਉਹ ਮੇਰੇ ਕਹਿਣ ਨਾਲ ਤਾਂ ਪਤਾ ਨਹੀਂ ਜੰਮਦੀ ਹੈ ਕਿ ਨਹੀਂ ਜੰਮਦੀ, ਪਰ ਇਹਨੂੰ ਜੇਕਰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਮਤਲਬ ਇਹਨੂੰ ਟੈਂਪਰੇਚਰ 'ਤੇ ਰੱਖਾਂਗੇ, ਇਹਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰਕੇ ਰੱਖਾਂਗੇ, ਤਾਂ ਜਿਹੜੀ ਦਹੀਂ ਹੈ ਉਹ ਬਹੁਤ ਵਧੀਆ ਜੰਮਦੀ ਹੈ।
ਹੂੰ।
ਇਸ ਕਰਕੇ ਨਾ ਹੀ ਤੁਸੀਂ ਜ਼ਿਆਦਾ ਗਰਮ ਦੁੱਧ ਪਾਉਣਾ ਗਾ ਤੇ ਨਾ ਹੀ ਠੰਡਾ ਪਾਉਣਾ, ਮਤਲਬ ਨਾਰਮਲ ਜਿਹਾ ਹੋਵੇ ਜਿਹੋ ਜਿਹਾ ਆਪਾਂ ਪੀ ਲੈਂਦੇ ਹਾਂ ਜੀ।
ਠੀਕ ਹੈ ਜੀ।
ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰਕੇ ਕਿਸੇ ਵੀ ਭਾਂਡੇ ਵਿੱਚ ਰੱਖ ਸਕਦੇ ਹਾਂ। ਹੁਣ ਜਿਵੇਂ ਆਪਣੇ ਕੋਈ ਖੁੱਲ੍ਹਾ ਭਾਂਡਾ ਹੁੰਦਾ, ਉਹਦੇ ਵਿੱਚ ਆਪਾਂ ਰੱਖ ਦੇਣਾ ਤੇ ਉੱਪਰੋਂ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਜੀ, ਤੇ ਸਵੇਰ ਨੂੰ ਵਧੀਆ ਮਤਲਬ ਇਹ ਜੰਮ ਜਾਂਦੀ ਹੈ।
ਹਾਂਜੀ।
ਹੁਣ ਜਿਵੇਂ ਆਪਣੇ ਆਹ ਟੀ ਪੋਟ ਆ ਜੀ, ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਰੱਖ ਦਾਂਗੇ ਇਸ ਪ੍ਰਕਾਰ ਕਵਰ ਕਰਕੇ, ਚਾਹੇ ਆਹ ਲਿਫਾਫਾ ਤਾਂ ਲਾ ਹੀ ਦਈਏ ਜੀ, ਤੇ ਇਹਦੇ ਉੱਪਰ ਆਪਾਂ ਦੇ ਦਾਂਗੇ ਇੱਕ ਪਲੇਟ।
ਹੂੰ। ਠੀਕ ਹੈ। ਠੀਕ ਹੈ, ਇਹਨੂੰ ਢੱਕ ਕੇ ਰੱਖ ਦੇਣਾ, ਮਤਲਬ ਜਿਹੜੀ ਗਰਮੈਸ਼ ਵਧੀਆ ਆਵੇ ਵਿੱਚ।
ਹਾਂਜੀ ਹਾਂਜੀ, ਤੇ ਮੈਂ ਆਪਾਂ ਢੱਕ ਕੇ ਰੱਖ ਦੇਣਾ ਗਾ। ਤੇ ਜੇ ਮਤਲਬ ਨਿੱਘਾ ਕਮਰਾ ਤਾਂ ਉੱਥੇ ਵੀ ਆਪਾਂ ਇਹਨੂੰ ਰੱਖ ਸਕਦੇ ਨਹੀਂ ਆਪਾਂ।
ਹੂੰ।
ਜਦੋਂ ਇਹਨੂੰ ਚੰਗੀ ਤਰ੍ਹਾਂ ਕਵਰ ਕੀਤਾ ਹੋਇਆ ਤੇ ਵਧੀਆ ਪ੍ਰੋਪਰ ਚੰਗੇ ਢੰਗ ਨਾਲ ਜੰਮ ਜੂਗੀ। ਸੋ ਇਹ ਹੁੰਦੇ ਨੇ ਜੀ ਤਰੀਕੇ, ਤੇ ਹੁਣ ਤੁਹਾਨੂੰ ਸਵੇਰ ਦਿਖਾਵਾਂਗੇ ਇਹਦਾ ਰਿਜ਼ਲਟ ਬਹੁਤ ਵਧੀਆ ਜੰਮੀ ਹੋਈ। ਲਓ ਜੀ, ਸਵੇਰ ਹੋ ਚੁੱਕੀ ਹੈ ਤੇ ਹੁਣ ਆਪਾਂ ਦੇਖਦੇ ਹਾਂ ਆਪਣੀ ਜਿਹੜੀ ਦਹੀਂ ਉਹ ਕਿਹੋ ਜਿਹੀ ਜੰਮ ਗਈ। ਤੇ ਇਹਦਾ ਆਪਾਂ ਢੱਕਣ ਲਾ ਲਿਆ ਤੇ ਚੰਗੀ ਤਰ੍ਹਾਂ ਆਪਾਂ ਸਾਰੇ ਮਤਲਬ ਜਿਹੜੇ ਇਹਨੂੰ ਚੰਗੀ ਤਰ੍ਹਾਂ ਲਪੇਟਿਆ ਸੀ, ਇਹਨੂੰ ਬਾਹਰ ਕੱਢ ਲੈਂਦੇ ਹਾਂ। ਤੇ ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਦਹੀਂ ਜੰਮੀ ਹੋਈ ਆ। ਤੇ ਇਹ ਤਰੀਕਾ ਆਪਾਂ ਵਰਤ ਕੇ ਮਤਲਬ ਜਿਹੜੀ ਦਹੀਂ ਆ ਉਹ ਮਤਲਬ ਜਮਾ ਸਕਦੇ ਹਾਂ। ਬਹੁਤ ਸਾਰੇ ਤਾਂ ਐਵੇਂ ਵਰਤਦੇ ਨੇ ਜੀ, ਪਰ ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀ ਸਾਡੀ ਦਹੀਂ ਨਹੀਂ ਜੰਮ ਰਹੀ। ਕਈ ਵਾਰ ਆਪਾਂ ਮਤਲਬ ਸਾਰੀਆਂ ਚੀਜ਼ਾਂ ਵਧੀਆ ਕਰਦੇ ਹੁੰਦੇ ਹਾਂ, ਪਰ ਉਹਨੂੰ ਸਪੈਸ਼ਲ ਮਤਲਬ ਜਿਹੜਾ ਟੈਂਪਰੇਚਰ ਆ ਉਹ ਨਹੀਂ ਦੇ ਪਾਉਂਦੇ, ਮਤਲਬ ਚੰਗੀ ਤਰ੍ਹਾਂ ਕਵਰ ਨਹੀਂ ਕਰਦੇ, ਉਹਦੀ ਇਹ ਮੇਨ ਵਜ੍ਹਾ ਹੋ ਜਾਂਦੀ ਹੈ ਜੀ। ਤੇ ਹੁਣ ਆਹ ਦੇਖ ਲਓ ਵੀ ਪ੍ਰੋਪਰ ਚੰਗੀ ਤਰ੍ਹਾਂ ਆਪਾਂ ਇਹਨੂੰ ਕਵਰ ਕੀਤਾ ਸੀ ਤੇ ਬਹੁਤ ਸੋਹਣੀ ਜਿਹੜੀ ਦਹੀਂ ਬਣ ਕੇ ਤਿਆਰ ਹੋ ਗਈ। ਸੋ ਖਾਣੀ ਵੀ ਬਹੁਤ ਜ਼ਰੂਰੀ ਹੈ ਜੀ, ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਹੈਲਥੀ ਆ। ਤੇ ਲਓ ਜੀ, ਬਹੁਤ ਸੋਹਣੀ ਜਿਹੜੀ ਬਣ ਕੇ ਤਿਆਰ ਹੋਈ ਆ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਉਹ ਇਹ ਤਰੀਕਾ ਵਰਤ ਕੇ ਜਮਾ ਕੇ ਦੇਖ ਸਕਦੇ ਨੇ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।